ਕੇ ਕੇ ਬੱਗਾ, ਬੱਗਾ ਸਿਲਕ ਸਟੋਰ, ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਲੈ ਚੱਲਦੇ ਤੁਹਾਨੂੰ ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸੋਨੂ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ?
ਨੇ?
ਠੀਕ ਠਾਕ ਹੋ?
ਅੱਜ ਤਾਂ ਐਨ ਕਾਇਮ ਆ ਭਾਜੀ।
ਮੈਨੂੰ ਲੱਗਦਾ ਨਹੀਂ, ਇਹ ਮੈਨੂੰ ਲੱਗਦਾ ਥੋੜਾ ਜਿਹਾ ਵੀ ਕਿਤੇ ਹੈਲ ਜਿਹੀ ਪੈ ਗਈ ਆ।
ਹੈਲ ਤਾਂ ਭਾਜੀ ਪੈ ਗਈ ਆ, ਹੁਣ ਮਹੀਨਾ ਕੁ ਹੋ ਗਿਆ ਹੈਲ ਪਈ ਨੂੰ ਭਾਜੀ।
ਪਤਾ ਕੀ ਗੱਲ ਆ, ਹਾਂ, ਇੱਕ ਦਿਨ ਹੋਇਆ, ਦੋ ਦਿਨ ਹੋਇਆ, ਤੁਸੀਂ ਤਾਂ ਦੋ ਤਿੰਨ ਦਿਨਾਂ ਬਾਅਦ ਹੀ ਕਹਿ ਦਿੰਦੇ ਵੀ ਸੂਟਾਂ ਦੀ ਸੇਲ। ਦੇਖਿਓ ਕਿਤੇ ਘਰ ਨਾ ਪੱਟ ਕੇ ਬਹਿ ਜਿਓ।
ਕੋਈ ਗੱਲ ਨਹੀਂ ਭਾਜੀ, ਆਪਾਂ ਸੇਲ ਲਾਉਣੀ ਆ, ਘਰ ਨਹੀਂ ਵਾਹਿਗੁਰੂ ਪੱਟ ਹੋਣ ਦਿੰਦਾ।
ਚੱਲ ਸ਼ੁਕਰ ਆ ਮਹਾਰਾਜ ਦਾ। ਕੀ ਵੈਰਾਈਟੀ ਲੈ ਕੇ ਆਏ ਆ ਜੀ?
ਆ ਨਵੀਂ ਕੱਪੜਾ ਆਇਆ ਭਾਜੀ, ਪਿਓਰ ਕਾਟਨ ਦੇ ਉੱਤੇ, ਲਪੋਚੀ ਦੇ ਉੱਤੇ।
ਅੱਛਾ ਜੀ।
ਘੇਰਾ ਪੂਰਾ ਥ੍ਰੀ ਹੈਡ ਦਾ ਕੱਢਿਆ ਹੋਇਆ, ਪੰਜ ਮੀਟਰ ਪੂਰਾ ਕੱਪੜਾ ਆ, ਦੁਪੱਟਾ ਪੂਰਾ ਕਢਾਈ ਤੇ ਸਰੋਸਕੀ ਵਰਕ ਹੋਇਆ ਆ। ਦਾ ਵਰਕ।
ਅੱਛਾ ਜੀ। ਕੀ ਹੋਇਆ ਜੀ?
ਸਿੱਪੀ ਦਾ ਵਰਕ ਭਾਜੀ।
ਸਿੱਪੀ ਦਾ ਵਰਕ ਹੋਇਆ ਜੀ।
ਹਾਂਜੀ।
ਅੱਛਾ ਜੀ, ਠੀਕ ਆ, ਅੱਗੇ ਜਾਓ।
ਹਾਂਜੀ।
ਇਹਦੇ 'ਚ ਕਲਰ ਕਿੰਨੇ ਆ?
ਚਾਰ ਕਲਰ।
ਚਾਰ ਕਲਰ ਹੈ?
ਹਾਂਜੀ।
ਲਿਆਓ ਦਿਖਾਓ ਜੀ, ਕਲਰ ਦਿਖਾਓ।
ਮੁੰਗੀਆ ਕਲਰ ਆ ਜੀ, ਇੱਕ ਆ ਮੋਰ ਪੰਖੀਆ ਕਲਰ।
ਅੱਛਾ ਜੀ, ਲਓ ਜੀ, ਬਹੁਤ ਹੀ ਪਿਆਰੇ ਕਲਰ ਆ। ਸੋਨੂੰ ਬਾਕੀ ਕਮਲਾ ਹੋ ਗਿਆ।
ਆ ਵਾਈਨ ਕਲਰ ਆ। ਲਓ ਜੀ, ਇਹਦੇ ਵਿੱਚ ਆ ਗ੍ਰੇ ਕਲਰ। ਚਾਰ ਕਲਰ ਇਸ ਡਿਜ਼ਾਈਨ ਦੇ ਆਏ ਆ।
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ। ਇਹਦੀ ਰੇਂਜ ਕੀ ਆ?
ਮਾਰਕੀਟ ਰੇਂਜ ਹੈਗੀ ਛੇ ਸੌ ਪੰਜਾਹ ਰੁਪਏ।
ਹਾਂਜੀ, ਆਪਾਂ ਕਿੰਨੇ?
ਆਪਾਂ ਭਾਜੀ ਜਿਹੜੀ ਰੇਂਜ ਕੱਢੀ ਆ ਜੀ, ਪੰਜ ਸੌ ਰੁਪਏ।
ਉਹ ਬਿੱਲੇ ਦੇ ਮੁੰਡਿਆ, ਤੇਰਾ ਦਿਮਾਗ ਖਰਾਬ ਹੋ ਗਿਆ, ਇੰਨੇ ਮਹਿੰਗੇ ਮਹਿੰਗੇ ਸੂਟ ਇੰਨੇ ਦੇਈ ਜਾਣਾ।
ਭਾਜੀ, ਦਿਮਾਗ ਤਾਂ ਕਈਆਂ ਦਿਨਾਂ ਦਾ ਹੀ ਖਰਾਬ ਹੋਇਆ ਆ ਭਾਜੀ।
ਇਹਦਾ ਸੂਟ ਹੀ ਬਹੁਤ ਵਧੀਆ ਆ।
ਹਾਂਜੀ, ਲੈ ਜਾਓ ਭਾਜੀ, ਪੰਜ ਸੌ ਰੁਪਏ ਦਾ ਸੂਟ ਲਾਤਾ ਭਾਈ। ਆਹ ਦੇਖੋ ਭਾਜੀ, ਪੰਜ ਸੌ ਰੁਪਏ ਦਾ ਸੂਟ ਕੋਈ ਦਊਗਾ ਨਹੀਂ ਤੁਹਾਨੂੰ ਇੱਥੇ, ਸ਼ਹਿਰ ਵੀ ਨਹੀਂ ਮਿਲੂਗਾ ਇਹ। ਆਹ ਦੇਖੋ, ਕੱਪੜਾ ਵੀ ਬਹੁਤ ਵਧੀਆ ਆ ਇਹ। ਇਹ ਪੰਜ ਮੀਟਰ ਕੱਪੜਾ ਆ। ਚੁੰਨੀ ਦੇਖੋ, ਚੁੰਨੀ ਇਦੋਂ ਵੀ ਵਧੀਆ ਜੀ ਇਹਦੀ।
ਕਿੰਨੇ, ਸਾਢੇ ਚਾਰ ਸੌ ਦਾ ਕਿੰਨਾ?
ਨਹੀਂ ਜੀ, ਪੰਜ ਸੌ ਰੁਪਏ ਦਾ ਲਾਇਆ ਜੀ ਆਪਾਂ ਇਹ। ਸਾਢੇ ਛੇ ਸੌ ਰੁਪਿਆ ਮਾਰਕੀਟ ਦਾ ਰੇਟ ਆ ਜੀ, ਆਪਾਂ ਪੰਜ ਸੌ ਰੁਪਏ ਦਾ ਲਾਤਾ ਭਾਜੀ ਇਹ।
ਇਹ ਵਧੀਆ।
ਇੱਕ ਭਾਜੀ ਤੁਹਾਨੂੰ ਹੋਰ ਚੀਜ਼ ਦਿੰਦੇ ਆ। ਆਹ ਦੇਖੋ ਭਾਜੀ, ਇਹ ਹੈਗਾ ਰੇਂਜ ਸੱਤ ਸੌ ਪੰਜਾਹ ਰੁਪਏ, ਇਹ ਵੀ ਪੰਜ ਸੌ ਰੁਪਏ ਦੇ ਵਿੱਚ ਸੇਲ ਲਾਈ ਆ ਜੀ ਅੱਜ ਆਪਾਂ।
ਦੇਖ ਲਾ ਬੈ-
ਕਾਕਾ ਦੀ ਲੁੱਟ ਨਹੀਂ ਹੋਣ ਦੇਣੀ ਦਸਾਂਝਾਂ ਦੇ ਵਿੱਚ।
ਬੈਦੀ ਸਾਹਿਬ।
ਆਹ ਦੇਖੋ।
ਹਾਂਜੀ ਮਹਾਰਾਜ।
ਇਹ ਕੀ ਕਹਿ ਰਿਹਾ ਸੋਨੂੰ?
ਸੋਨੂੰ ਕਹਿ ਰਿਹਾ ਵੀ ਸਾਢੇ ਸੱਤ ਸੌ ਵਾਲਾ ਸੂਟ ਪੰਜ ਸੌ ਰੁਪਏ ਦਾ।
ਪੰਜ
ਪੰਜ ਸੌ ਰੁਪਏ ਚ। ਅੱਛਾ ਅੱਛਾ।
ਆ ਜਾਓ ਭਾਜੀ, ਆ ਜਾਓ।
ਭਾਜੀ, ਕਿੰਨੇ ਕਲਰ ਆ ਭਾਜੀ?
ਪੰਜ ਪੰਜ ਸੌ ਰੁਪਏ ਦਾ ਭਾਜੀ ਇਹ ਲਾਇਆ ਸਾਰਾ।
ਕਲਰ ਕਿੰਨੇ ਇਹਦੇ ਚ?
ਕਲਰ ਚਾਰ ਆ, ਆਹ ਦੇਖੋ ਜੀ।
ਕਲਰ
ਆਹ ਚਾਰ ਕਲਰ ਆ ਜੀ।
ਬਹੁਤ ਹੀ ਪਿਆਰਾ।
ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ, ਪੰਜ ਮੀਟਰ ਕੱਟ ਆ ਜੀ। ਇੱਕ ਆਹ ਚੀਜ਼ ਦੇਖੋ ਜੀ, ਆਹ ਇਹਦੀਆਂ ਚੁੰਨੀਆਂ ਭਾਜੀ ਖੋਲਿਓ ਜਰਾ। ਆਹ ਚੁੰਨੀ ਦੇਖੋ ਭਾਜੀ ਖੋਲ ਕੇ, ਢਾਈ ਮੀਟਰ ਦੀ ਚੁੰਨੀ ਪੂਰੀ ਕਢਾਈ ਵਾਲੀ ਆ।
ਬਹੁਤ ਵਧੀਆ।
ਤੇ ਇੱਕ ਆਹ ਚੀਜ਼ ਦੇਖੋ ਭਾਜੀ, ਗਲੇਸ ਕਾਟਨ ਦੇ ਵਿੱਚ ਆਈ। ਇਹ ਵੀ ਭਾਜੀ ਸੂਟ ਪੰਜ ਸੌ ਰੁਪਏ ਦੇ ਵਿੱਚ।
ਆਹ ਦੇਖੋ ਜੀ, ਗਲਾ ਘੇਰਾ, ਕੱਪੜਾ ਦੇਖੋ ਕਿੰਨਾ ਵਧੀਆ ਇਹਦੀ। ਆਹ ਚੁੰਨੀ ਆ, ਗਲਾ ਦੇਖੋ ਕਿੰਨਾ ਵਧੀਆ ਇਹਦਾ, ਇਹਦਾ ਉਹ ਘੇਰਾ ਦੇਖੋ ਕਿੰਨਾ ਵਧੀਆ। ਇੱਕ ਆਹ ਦੇਖੋ ਚੁੰਨੀ ਦਾ ਰੰਗ ਦੇਖੋ ਜੀ, ਫੋਰ ਸਾਈਡ ਪੱਟੀ, ਇਹ ਵੀ ਪੰਜ ਸੌ ਰੁਪਏ ਦਾ,
ਲੈ ਵੀ ਸੋਨੂੰ ਨੇ ਤੇ ਲਾਤੀਆਂ ਮੌਜਾਂ ਅੱਜ। ਵੈਰਦੀ ਸਾਹਿਬ, ਤੁਹਾਡਾ ਹੁਣ ਦੱਸੋ ਕਿਤੇ ਮਨ ਆਇਆ?
ਪੰਜ ਸੌ ਰੁਪਏ ਦਾ ਭਾਜੀ।
ਪੰਜ ਸੌ ਰੁਪਏ ਦਾ ਜੀ।
ਆਹ ਦੇਖੋ ਇਹਦੇ ਕਲਰ ਭਾਜੀ, ਯੈਲੋ ਕਲਰ ਮਿਲੂ, ਫਿਰੋਜ਼ੀ ਕਲਰ ਮਿਲੂਗਾ। ਆਹ ਦੇਖੋ ਪਿੰਕ ਕਲਰ ਆਇਆ, ਆਹ ਪੀਚ ਕਲਰ ਆਇਆ ਭਾਜੀ,
ਲਓ ਜੀ, ਇਹਦੇ ਚ ਵੀ ਕਾਫੀ ਕਲਰ ਹੈਗੇ ਆ। ਰੇਟ ਪੰਜ ਸੌ ਰੁਪਈਆ।
ਪੰਜ ਸੌ ਰੁਪਈਆ। ਆਹ ਸਾਡੀਆਂ ਭੂਆ ਵਾਸਤੇ ਆ, ਰੰਗ ਫਿੱਕੇ ਫਿੱਕੇ ਬੀਬੀਆਂ ਵਾਸਤੇ। ਇਹ ਪਿਓਰ ਕਰੇਬ ਦਾ ਸੂਟ ਹੈ ਭਾਜੀ। ਇਹ ਮਾਰਕੀਟ ਰੇਟ ਹੈਗੀ ਇਹਦਾ ਹਜ਼ਾਰ ਬਾਰਾਂ ਸੌ ਰੁਪਈਆ ਸੂਟ ਦਾ। ਇਹ ਵੀ ਭਾਜੀ ਪੰਜ ਸੌ ਰੁਪਏ ਦੇ ਵਿੱਚੇ ਲਾਤਾ।
ਵੈਰਦੀ ਸਾਹਿਬ, ਲੱਗਦਾ ਠੀਕ ਨਹੀਂ ਹੈਗਾ ਤੁਹਾਨੂੰ ਅੱਜ।
ਤੁਹਾਨੂੰ ਤਾਂ ਪਾਗਲ ਹੋਇਆ ਆ, ਮਹੀਨਾ ਹੋ ਚੱਲਾ।
ਬੱਗੇ ਨੇ ਘਰੋਂ ਕੱਢ ਦੇਣਾ ਇਹਨੂੰ, ਘਰੋਂ ਕੱਢ ਦੇਣਾ।
ਕੱਢ ਦੇਣਾ ਬੱਗੇ ਬੱਗੇ ਬਿੱਲੇ ਨੇ ਘਰੋਂ ਕੱਢ ਦੇਣਾ ਬੱਗੇ ਨੇ।
ਆਹ ਦੇਖੋ ਇਹਦੇ ਵਿੱਚ ਆ ਗ੍ਰੇ ਕਲਰ ਵੀ ਇਹਦੇ ਵਿੱਚ ਹੈਗਾ ਜੀ।
ਚਲੋ ਤਾਂ ਹੁਣ
ਲਓ ਜੀ, ਬਹੁਤ ਪਿਆਰੇ ਕਲਰ ਆ।
ਇੱਕ ਆਹ ਚੀਜ਼ ਦੇਖੋ ਭਾਜੀ ਆਈ, ਪਿਓਰ ਕਰੇਬ ਦਾ ਸੂਟ ਜੀ, ਫੁਲਕਾਰੀ ਦਾ ਗਲਾ ਬਣਿਆ ਹੋਇਆ ਜੀ ਇਹਦਾ, ਆਲ ਓਵਰ ਪੰਜ ਮੀਟਰ ਕਰੇਬ।
ਆਲ ਓਵਰ ਪੰਜ ਮੀਟਰ
ਹਾਂਜੀ, ਆਲ ਓਵਰ ਪੰਜ ਮੀਟਰ ਕਰੇਬ।
ਕਰੇਬ ਦਾ ਕੱਪੜਾ।
ਇਹ ਕਰੇਬ ਸਿਲਕ ਜਿਹਨੂੰ ਸੂਤਾਂ ਦਾ ਕੱਪੜਾ ਕਹਿੰਦੇ ਆ ਜੀ। ਪੰਜ ਮੀਟਰ ਆਲ ਓਵਰ ਦੀ ਫੁਲਕਾਰੀ ਦਾ ਦੇਖੋ ਗਲਾ ਕਿੰਨਾ ਸੋਹਣਾ ਬਣਿਆ ਇਹਦਾ ਜੀ। ਇਹਦੀ ਆ ਚੁੰਨੀ ਦੇਖੋ, ਇਹ ਵੀ ਪੰਜ ਸੌ ਰੁਪਏ ਦੇ ਵਿੱਚ ਲਾਤਾ ਜੀ।
ਲਓ ਜੀ, ਪੰਜ ਮੀਟਰ ਕੱਪੜਾ,
ਸੋਨੂੰ, ਇਹ ਇਦੋਂ ਘੱਟ ਰੇਟ ਵਾਲਾ ਕਿਹੜਾ?
ਉਹ ਵੀ ਆਂਟੀ ਦੋ ਮਿੰਟ ਵੇਟ ਕਰੋ, ਤੁਹਾਨੂੰ ਦਿਖਾ। ਆਹ ਦੇਖੋ ਭਾਜੀ ਇਹਦੇ ਵਿੱਚ ਆਹ ਦੇਖੋ ਰੈੱਡ ਕਲਰ ਮਿਲੂਗਾ, ਇਹਦੇ ਵਿੱਚ ਆ ਮਰੀਐਂਟਾ ਕਲਰ ਭਾਜੀ ਮਿਲੂਗਾ। ਆਹ ਦੇਖੋ
ਬਹੁਤ ਹੀ ਪਿਆਰੇ ਕਲਰ।
ਇਹਦੇ ਵਿੱਚ ਭਾਜੀ ਆਹ ਬਲੂ ਕਲਰ ਮਿਲੂਗਾ।
ਸੂਟ ਤਾਂ ਚੱਲ ਸੋਨੂੰ ਸਾਰੇ ਸੋਹਣੇ ਆ, ਪਰ ਪਤਾ ਨਹੀਂ ਹੈ।
ਆਹ ਦੇਖੋ ਜੀ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ ਜੀ।
ਸੂਟ ਸੋਨੂੰ ਸੋਹਣੇ ਲੈ ਕੇ ਆਉਂਦਾ ਜੀ।
ਇੱਕ ਦੀ ਆਹ ਚੱਕੀ ਸੀ ਨਾ,
ਇਹ ਕਿਹੜੀ ਆ ਭਾਜੀ?
ਇਹ ਪਿਓਰ ਕਾਟਨ ਦੇ ਵਿੱਚ ਸੂਟ ਆਇਆ ਜੀ, ਔਰ ਫੁੱਲ ਪਿਓਰ ਦੀ ਚੁੰਨੀ ਨਾਲ ਸੂਟ ਆਇਆ ਜੀ। ਇਹ ਇਹ ਵੀ ਪੰਜ ਸੌ ਦੇ ਭਾਜੀ ਅੱਜ ਦੇਣਾ।
ਇਹਦਾ ਕੀ ਰੇਟ ਆ? ਇਹ ਪੰਜ ਸੌ ਚ ਹੀ ਆ
ਹਾਂਜੀ, ਆਹ ਦੇਖੋ ਇਹਦੇ ਡਿਜ਼ਾਈਨ, ਇਹਦਾ ਕੱਪੜਾ ਬਤਾਓ, ਇਹ ਸੂਟ ਬਣਨੇ ਆ ਇਹ।
ਸੂਟ ਹੈ ਤਾਂ ਲੈ ਲਓ ਭਰਾਵਾ, ਸੂਟ
ਵਿਦਆਊਟ ਲਾਈਟਿੰਗ।
ਹਾਂਜੀ, ਲਾਈਨਿੰਗ ਨਹੀਂ ਇਹਨਾਂ ਸੂਟਾਂ ਨੂੰ ਲੱਗਣੀ।
ਵਧੀਆ ਹੀ ਆ। ਹਾਂ ਹਾਂ,
ਅੱਛਾ ਜੀ,
ਇਹਦੇ ਵਿੱਚ ਆਹ ਦੇਖੋ ਇੱਕ ਕਲਰ, ਦੋ ਕਲਰ, ਆਹ ਲਓ ਭਾਜੀ, ਆਹ ਤਿੰਨ ਸ਼ੇਡਾਂ ਨੇ ਇਸ ਸੂਟ ਦੀਆਂ,
ਲੈ ਜਾਓ ਲੈ ਜਾਓ ਮੁੰਡਿਓ ਭਰਾਵੋ।
ਚਾਰ ਸੌ ਹੋ ਗਏ ਆ ਚਾਰੇ ਆ ਇਹਦੇ ਤੇ ਫੋਟੋ
ਆਹ ਚਾਰ ਸ਼ੇਡਾਂ ਨੇ ਇਸ ਸੂਟ ਦੀਆਂ ਜੀ।
ਚਾਰ ਹੋ ਗਈਆਂ ਜੀ।
ਆ
ਲਓ ਜੀ, ਬਹੁਤ ਹੀ ਪਿਆਰੇ ਕਲਰ ਹੈ।
ਇਹ ਵੀ ਪੰਜ ਸੌ ਰੁਪਏ ਦੇ ਵਿੱਚ ਆ ਭਾਜੀ। ਡਿਜ਼ਾਈਨ ਹੋਰ ਬਹੁਤ ਆ ਜਿਹੜੇ ਪੰਜ ਪੰਜ ਸੌ ਰੁਪਏ ਦੇ ਵਿੱਚ ਆ। ਦੇਖੋ ਢੇਰ ਲੱਗੇ ਪਏ ਆ, ਆ ਕੇ ਛਾਂਟ ਕੇ ਲੈ ਜਾਓ ਪੰਜ ਸੌ ਰੁਪਏ ਦਾ ਸੂਟ ਜਿਹੜਾ ਮਰਜ਼ੀ।
ਬੜੀਆਂ।
ਆਹ ਦੇਖੋ ਜੀ, ਆਹ ਸਾਰੇ ਢੇਰ ਲੱਗੇ ਹੋਏ ਆ, ਜਿਹੜਾ ਮਰਜ਼ੀ ਛਾਂਟ ਲਓ ਪੰਜ ਪੰਜ ਸੌ ਰੁਪਏ ਦਾ।
ਲਓ ਜੀ, ਆਹ ਜਿਹੜਾ ਢੇਰ ਚੱਕ ਚੱਕ ਕੇ ਮਾਰਦੇ, ਇਹਨਾਂ ਦੇ ਵਿੱਚੋਂ ਆ ਕੇ ਛਾਂਟੀ ਕਰਕੇ ਜਿਹੜਾ ਮਰਜ਼ੀ ਲੈ ਜਾਓ, ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਆ।
ਗਾਹਕ ਆਪ ਆਵੇ
ਬੀਬੀਆਂ ਭੈਣਾਂ ਵਾਸਤੇ, ਜਿਹੜੇ ਸਿਆਣੀਆਂ ਬਜ਼ੁਰਗ ਬੀਬੀਆਂ ਵਾਸਤੇ ਜਿਹੜੇ ਸੂਟ ਆ, ਉਹ ਵੀ ਭਾਈ ਨੇ ਦਿਖਾਏ ਆ।
ਸਾਰੇ।
ਸੋ ਬਹੁਤ ਬਹੁਤ ਧੰਨਵਾਦ। ਆਜੋ ਸੋਨੂੰ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਮੌਜਾਂ, ਲਾਤੇ ਢੇਰਾਂ ਦੇ ਢੇਰ ਸੱਟ ਦਿੱਤੇ ਆ ਚੱਕ ਕੇ। ਜਿਨ੍ਹਾਂ ਜਿਨ੍ਹਾਂ ਬੀਬੀਆਂ ਭੈਣਾਂ ਨੇ ਹਜੇ ਤੱਕ ਦੁਸਾਂਝ ਕਲਾਂ ਵਿਜ਼ਿਟ ਨਹੀਂ ਕੀਤਾ, ਉਹ ਪਹੁੰਚਣ, ਆਣ ਕੇ ਪੰਜ ਸੌ ਦੀ ਰੇਂਜ ਦੇ ਵਿੱਚ ਇੱਕ ਸੂਟ ਲੈ ਕੇ ਜਾਣ ਦੀ ਕਿਰਪਾਲਤਾ ਕਰਨ।
ਤੇ
ਲਓ ਲੈ ਚੱਲਦੇ ਹਾਂ ਸੋਨੂੰ ਸੰਦੀਪ ਬੱਗਾ ਦੇ ਕੋਲ।
ਜਿਹੜਾ ਕੱਲ ਆਪਣੇ ਕੋਲ ਚਾਦਰਾਂ ਦਾ ਸਟਾਕ ਖਤਮ ਹੋਇਆ ਸੀ, ਅੱਜ ਰਾਤ ਨੂੰ ਚਾਦਰਾਂ ਦਾ ਸਟਾਕ ਉਹ ਪੂਰੇ ਦਾ ਪੂਰਾ ਆ ਜਾਣਾ ਆਪਣੇ ਕੋਲ। ਜਿਨ੍ਹਾਂ ਭੈਣਾਂ ਦੀਆਂ ਚਾਦਰਾਂ ਤੋਂ ਰਹਿ ਗਈਆਂ ਸੀ, ਉਹ ਕੱਲ੍ਹ ਨੂੰ ਆ ਕੇ ਚਾਦਰਾਂ ਲੈ ਜਾਣ।
ਬਹੁਤ ਬਹੁਤ ਧੰਨਵਾਦ। ਲਓ ਜੀ, ਚਾਦਰਾਂ ਦਾ ਵੀ ਸਟਾਕ ਜਿਹੜਾ ਉਹ ਰਾਤ ਤੱਕ ਬੈਲਟੀ ਜਿਹੜੀ ਪਹੁੰਚ ਜਾਣੀ ਆ। ਸੋ ਬਹੁਤ ਬਹੁਤ ਧੰਨਵਾਦ। ਪਹੁੰਚੋ ਸੋਨੂੰ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ। ਲਓ ਜੀ।
ਆਹ ਸੂਟ ਪਸੰਦ ਆ ਕੁੜੀਆਂ ਨੂੰ ਲੈ ਕੇ ਆਉਂਦੇ ਕੁੜੀ ਨੂੰ ਜਿਹੜਾ ਪਸੰਦ ਸੂਟ ਪਵਾ।